ਨਾਮ ਸ਼ੀਲਾ ਜੀ।
ਆਂਟੀ ਜੀ, ਕੀ ਘਟਨਾ ਵਾਪਰੀ ਹੈ ਜੀ?
ਅਸੀਂ ਕ੍ਰਿਸ਼ਨ ਚੂੜੀਆਂ ਵਾਲੇ ਤੋਂ ਜੀ ਕੱਪੜਾ ਲੈ ਕੇ ਆ ਰਹੇ ਸੀਗੇ, ਬੁੱਕ ਸੈਲਰ ਕੋਲ ਪਹੁੰਚੇ ਹਾਂ। ਮੇਰੀ ਬੇਟੀ ਵੀ ਮਤਲਬ ਉਹ ਲੈ ਕੇ ਚਲੀ ਗਈ ਐਕਟਿਵਾ ਅਤੇ ਅਸੀਂ ਦੋਨੋਂ ਸੱਸ ਨੂੰਹਾਂ ਸੀਗੀਆਂ ਜੀ, ਅਤੇ ਉੱਥੇ ਸਾਡੇ ਤੋਂ ਬਸ ਇੱਕ ਝਟਕਾ ਹੀ ਵੱਜਿਆ, ਮੈਨੂੰ ਮੇਰਾ ਮੋ ਆਹ ਖੋਹ ਕੇ ਲੈ ਗਏ ਮੇਰੇ ਤੋਂ ਪਰਸ ਜੀ।
ਤੁਹਾਡੇ
ਕੀ ਕੁਛ ਸੀ ਪਰਸ 'ਚ?
ਪਰਸ ਦੇ ਵਿੱਚ ਸਾਢੇ ਅੱਠ ਹਜ਼ਾਰ ਰੁਪਈਆ ਅਤੇ ਪੰਜਾਹ ਰੁਪਏ ਉੱਪਰ ਸੀ ਜੀ।
ਅੱਛਾ, ਮੋਬਾਈਲ ਵਗੈਰਾ ਵੀ ਸੀ ਜੀ?
ਅਤੇ ਹਾਂ, ਇੱਕ ਮੋਬਾਈਲ ਸੀ ਜੀ।
ਅੱਛਾ ਜੀ।
ਕਿੰਨੇ ਬੰਦੇ ਸੀਗੇ ਜੀ?
ਬੰਦਾ ਇਕੱਲਾ ਹੀ ਸੀ ਜੀ।
ਮੋਟਰਸਾਈਕਲ 'ਤੇ ਸੀ ਜੀ?
ਹਾਂਜੀ, ਮੋਟਰਸਾਈਕਲ 'ਤੇ ਸੀ।
ਅੱਛਾ ਜੀ, ਤੁਹਾਡੇ ਪਰਸ ਮੋਢੇ 'ਤੇ ਪਾਇਆ ਹੋਇਆ ਸੀ ਜੀ?
ਨਹੀਂ, ਮੋਟੇ ਦੇ ਹੱਥ 'ਚ ਫੜਿਆ ਹੋਇਆ ਸੀ, ਸੱਜੇ 'ਚ।
ਅੱਛਾ, ਹੱਥ ਹੱਥ 'ਚ ਹੀ ਖੋਹ ਕੇ ਭੱਜ ਗਏ।
ਹਾਂਜੀ।
ਕੀ ਮੰਗ ਕਰਦੇ ਹੋ ਜੀ?
ਹੈਂ?
ਕੀ ਮੰਗ ਕਰਦੇ ਹੋ?
ਕੀ ਮੰਗ ਕਰਦੇ ਹੋ?
ਇਹ ਸਾਨੂੰ ਵੀ ਮਤਲਬ ਸਾਰਾ ਕੁਛ ਮਿਲਣਾ ਚਾਹੀਦਾ ਜੀ, ਵੀ ਮਤਲਬ ਮੋਬਾਈਲ ਵੀ ਅਤੇ ਪੈਸੇ ਵੀ।
ਕੋਈ ਕਾਗਜ਼ ਪੱਤਰ ਵੀ ਸੀ ਜ਼ਰੂਰੀ?
ਨਹੀਂ, ਕਾਗਜ਼ ਪੱਤਰ ਕੋਈ ਨਹੀਂ ਸੀ।
ਜੀ, ਠੀਕ।
ਇਹ ਹੁਣੇ ਬਿਲਕੁਲ ਰੀਸੈਂਟ ਘਟਨਾ ਹੈਗੀ ਹੈ ਜੀ। ਅ, ਕਰੀਬ ਸਾਢੇ ਬਾਰਾਂ ਇੱਕ ਵਜੇ ਬਰਨਾਲਾ ਦਾ ਜਿਹੜਾ ਸਦਰ ਬਾਜ਼ਾਰ ਆ, ਉੱਥੇ ਛੱਤਾ ਖੂਹ ਚੌਂਕ ਦੇ ਕੋਲੇ ਜਿਹੜਾ ਇੱਕ ਲੇਡੀ ਕੋਲੋਂ ਅ, ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਉਹਨਾਂ ਦਾ ਪਰਸ ਸਨੈਚ ਕੀਤਾ ਗਿਆ, ਜਿਹਦੀ ਕਿ ਕੰਪਲੇਂਟ ਸਾਡੇ ਸਿਟੀ ਥਾਣੇ ਬਰਨਾਲਾ ਵਿੱਚ ਆ ਚੁੱਕੀ ਹੈ ਤੇ ਤਫਤੀਸ਼ੀ ਅਫਸਰ ਇਹਦੇ ਉੱਤੇ ਲਗਾ ਦਿੱਤੇ ਗਏ ਨੇ। ਤੇ ਜਿਹੜੇ ਸਾਡੇ ਸੀਸੀਟੀਵੀ ਕੈਮਰਾਜ਼ ਨੇ ਪੂਰੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਲੱਗੇ ਹੋਏ ਨੇ ਵੱਖ-ਵੱਖ, ਉਹਨਾਂ ਦੀ ਮੂਵਮੈਂਟਸ ਨੂੰ ਟਰੈਕ ਕੀਤਾ ਜਾ ਰਿਹਾ ਤੇ ਪੀੜਤ ਪਰਿਵਾਰ ਜਿਹੜੇ ਨੇ ਉਹਨਾਂ ਦਾ ਬਿਆਨ ਦਰਜ ਕਰਕੇ ਐਫ ਆਈ ਆਰ ਵੀ ਅਸੀਂ ਜਲਦੀ ਦਰਜ ਕਰ ਰਹੇ ਹਾਂ ਤੇ ਜਲਦੀ ਜਿਹੜੇ ਇਹ ਅ, ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਏਗਾ।